ਸਾਡੇ ਹੱਕਾਂ ਦੀ ਗੱਲ ਸਾਡੇ ਗੁਰੂ ਘਰਾਂ ਚ ਹੋਣੀ ਤੇ ਇਹ ਬਿਮਾਰੀ ਜਿਹੜੀ ਅੱਜ ਸਾਡੀਆਂ ਕਮੇਟੀਆਂ ਨੇ ਪਾਲ ਲਈਏ ਵੀ ਨਹੀਂ ਜੀ ਇੱਥੇ ਆਓ ਭੋਗ ਪਾਓ ਤੇ ਬਸ ਮਿੱਠੀ ਮਿੱਠੀ ਜੀ ਸ਼ਰਧਾਂਜਲੀ ਦਿਓ ਤੇ ਖਾਲਸਾਤਾਨ ਦੀ ਕੌਮੀ ਘਰ ਦੀ ਗੱਲਾਂ ਨਾ ਕਰਿਓ ਇੱਥੇ ਰਾਜਨੀਤੀ ਦੀ ਗੱਲ ਨਾ ਕਰਿਓ ਭਾਈ ਇਹ ਕਿੱਥੋਂ ਸਿਧਾਂਤ ਅਸੀਂ ਨਵਾਂ ਕੱਢ ਲਿਆ ਜੇ ਖਾਲਸਾਤਾਨ ਦੀ ਗੱਲ ਸਾਡੇ ਗੁਰੂ ਘਰਾਂ ਦੇ ਮਾਈਕਾਂ 'ਚੋਂ ਨਹੀਂ ਹੋਣੀ ਤੇ ਫਿਰ ਸਾਨੂੰ ਲਿਖ ਕੇ ਦੇ ਦਿਓ ਵੀ ਕਿੱਥੇ ਹੋਣੀ ਹੈ ਅਸੀਂ ਜਾ ਕੇ ਚਰਚਾਂ ਦੇ ਮੰਦਰਾਂ ਦੇ ਦਰਵਾਜ਼ੇ ਖੜਕਾਈਏ ਕਈ ਵਾਰੀ ਸੰਘਰਸ਼ ਕਿ세 ਹੋਰ ਰਾਤੇ ਤੋੜ ਰਿਆ ਹੁੰਦਾ ਪਰ ਸਰਕਾਰਾਂ ਐਸਾ ਜ਼ੁਲਮ ਕਰਤੀਆਂ ਨੇ ਐਸਾ ਰਵਈਆ ਅਪਣਾਉਂਦੀਆਂ ਨੇ ਕਿ ਕੌਮਾਂ ਆਪਣੇ ਰਾਹ ਬਦਲ ਲੈਂਦੀਆਂ ਨੇ ਤੇ ਮੰਜ਼ਲ ਜਿਹੜੀ ਆ ਕੁਝ ਹੋਰ ਵਿੱਚ ਲੈਦੀਆਂ ਨੇ ਔਰ ਆਜ਼ਾਦੀ ਬਹੁਤ ਜ਼ਰੂਰੀ ਆ ਖਾਲਸਤਾਨ ਬਹੁਤ ਜ਼ਰੂਰੀ ਆ ਇਸ ਤੋਂ ਬਿਨਾ ਸਾਡੀ ਤਰੱਕੀ ਨਹੀਂ ਹੋਣੀ ਹੁਣ ਸਾਡੀਆਂ ਮੰਗਾਂ ਖੱਲੂ ਘਾਰੇ ਤੋਂ ਪਹਿਲਾਂ ਕੀ ਸੀ ਉਹ ਮਾਇਨੇ ਵੱਖਰੇ ਨੇ ਸਾਡੇ ਕੋਲ ਆਨੰਦਪੁਰ ਸਾਹਿਬ ਦੇ ਮਤੇ ਦੀਆਂ ਮੰਗਾਂ ਕਿੰਨੀਆਂ ਵੀ ਚੰਗੀਆਂ ਸੀ ਉਹਦੇ ਮਾਇਨੇ ਹੋਰ ਨੇ ਪਰ ਜੇ ਅੱਜ ਸਰਕਾਰ ਸਾਨੂੰ ਕਵੇ ਵੀ ਤੁਸੀਂ ਖਾਲਿਸਤਾਨ ਦਾ ਰਾ ਛੱਡੋ ਤੇ ਤੁਸੀਂ ਆਜ਼ਾਦੀ ਦਾ ਰਾ ਛੱਡੋ ਅਸੀਂ ਤੁਹਾਡੀ ਆਨੰਦਪੁਰ ਦੇ ਮਤੇ ਦੀਆਂ ਮੰਗਾਂ ਪੂਰੀਆਂ ਕਰ ਦਨੇ ਆ ਬੇਸ਼ੱਕ ਸਾਰੀਆਂ ਮੰਗਾਂ ਪੂਰੀਆਂ ਹੋ ਜਾਣ ਪਰ ਕੌਮ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਹੁਣ ਕੌਮਦਾਰਾ ਖਾਲਿਸਤਾਨ ਦੀ ਪ੍ਰਾਪਤੀ ਏ ਬਈ ਇਹਨੇ ਕਹਿੰਦਾ ਕਿ ਮੰਗਾ ਮੰਨਿਆ ਨਹੀਂ ਜਾਣੀਆਂ ਚਾਹੀਦੀਆਂ ਜਾਂ ਸਾਨੂੰ ਉਹਦੇ ਲਈ ਸੰਘਰਸ਼ ਨਹੀਂ ਕਰਨਾ ਚਾਹੀਦਾ ਉਹ ਹੋਵੇ ਜਿਹੜੇ ਸਿੰਘ ਨੇ ਸੁੰਗਣੀ ਨੇ ਉਹ ਕੰਮ ਕਰਨਾ ਕਰੇ ਪਰ ਜਿਹੜਾ ਕੌਮੀ ਰੂਪ ਚ ਸਾਡਾ ਸੰਘਰਸ਼ ਹੋਣਾ ਚਾਹੀਦਾ ਆ ਉਹ ਹੁਣ ਵਾਧ ਅਧਿਕਾਰਾਂ ਦਾ ਨਹੀਂ ਹੋਣਾ ਚਾਹੀਦਾ ਉਹ ਸਾਡੇ ਪੂਰੇ ਅਧਿਕਾਰਾਂ ਦਾ ਹੋਣਾ ਚਾਹੀਦਾ ਤੇ ਪੂਰੇ ਅਧਿਕਾਰ ਖਾਲਸਤਾਨ ਦੇ ਵਿੱਚੋਂ ਨਿਕਲਦੇ ਨੇ ਜਿਹੜਾ ਜਿਹੜਾ ਬੰਦਾ ਸਰਕਾਰਾਂ ਤੋਂ ਔਖਾ ਆ ਉਹਦੇ ਤੱਕ ਆਜ਼ਾਦੀ ਦੀ ਗੱਲ ਜਾਣੀ ਸਾਨੂੰ ਲੈ ਕੇ ਜਾਣੀ ਪੈਣੀ ਤੇ ਸਾਡਾ ਸਾਰਾ ਪੰਜਾਬ ਹੀ ਔਖਾ ਆ ਸਾਡੀ ਸਾਰੀ ਕੌਮ ਹੀ ਔਖੀ ਆ ਇਹਨਾਂ ਤੋਂ ਬੇਸ਼ੱਕ ਕੋਈ ਬੰਦਾ ਅੱਜ ਸਰਕਾਰਾਂ ਵੱਲੋਂ ਫਲਾਏ ਨਸ਼ੇ ਦੀ ਗ੍ਰਫ ਦੇ ਵਿੱਚ ਹੋਵੇ ਬੇਸ਼ੱਕ ਕੋਈ ਸਿੰਘ ਚੜ੍ਹਦੀ ਕਲਾ ਦੇ ਵਿੱਚ ਹੋਵੇ ਬੇਸ਼ੱਕ ਕੋਈ ਸਿੰਘ ਸਾਡਾ ਪਤਿਤ ਹੋਵੇ ਬੇਸ਼ੱਕ ਸਾਡਾ ਕੋਈ ਸਿੰਘ ਕਿੰਨਾ ਵੀ ਗਲਤ ਵਿਕਾਰੀ ਗਿਆ ਨਾ ਹੋਵੇ ਉਹ ਅਗਵਾਈ ਬੇਸ਼ੱਕ ਨਾ ਕਰ ਸਕਦਾ ਹੋਵੇ ਪਰ ਉਹਦੇ ਅੰਦਰੋਂ ਜਦੋਂ ਵੀ ਗੱਲ ਉੱਠੇ ਖਾਰਸਤਾਨ ਦੀ ਉੱਠਣੀ ਚਾਹੀਦੀ ਉੱਥੇ ਤੱਕ ਸਾਡਾ ਪ੍ਰਚਾਰ ਜਾਣਾ ਚਾਹੀਦਾ ਹੈ ਜਿਹੜੇ ਸਾਡੇ ਨੌਜਵਾਨ ਪਤਿਤ ਹੋਏ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜੇ ਅਸੀਂ ਇਹ ਕਹਿ ਰਹੇ ਹਾਂ ਕਿ ਤੁਸੀਂ ਵੀ ਖਾਲਸਾ ਧਰ ਐ ਤੁਰੋ ਭਾਵੇਂ ਪਤੇ ਦੀਓ ਇਹ ਲਾਇਸੈਂਸ ਨਹੀਂ ਮਿਲ ਜਾਂਦਾ ਕਿ ਤੁਸੀਂ ਪਤੇ ਦੀ ਰਹਿਣਾ ਆ ਉਹ ਗੱਲ ਵੱਖਰੀ ਹੈ ਕਿ ਅਸੀਂ ਇਹਨ ਇੱਕ ਖੁੱਲ੍ਹਦਲੀ ਦਿੰਨੇ ਆ ਕਿ ਭਾਵੇਂ ਤੁਸੀਂ ਪਤੇ ਦੀਓ ਪਰ ਖਾਲਸਾ ਧਰ ਐ ਤੁਰੋ ਪਰ ਇਹਦਾ ਮਤਲਬ ਇਹ ਨਹੀਂਗਾ ਕਿ ਸਾਰੀ ਉਮਰ ਪਤੇ ਦੀਓ ਕਿ ਤੁਰੇ ਫਿਰੋ ਸ਼ਹੀਦਾਂ ਦੀ ਧਰਤੀ ਦੇ ਉੱਤੇ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਇਕੱਤਰ ਹੋਈ ਸਾਰੇ ਹੀ ਸੰਗਤ ਨੂੰ ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਦੇ ਬਖਸ਼ੀ ਹੋਏ ਫਤਿਹ ਸਾਂਝ ਪਾਉਨਾ ਗੱਜ ਕੇ ਬਲਾ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਾਗਮ ਆਭੀ ਹੋ ਗਿਆ 5-7 ਮਿੰਟ ਦੇ ਵਿੱਚ ਮੈਂ ਆਪਣੀ ਗੱਲ ਨਿਬੜਾ ਉਸ ਤੋਂ ਬਾਅਦ ਮਾਨ ਸਾਹਿਬ ਹੁਣਾਂ ਨੇ ਬੋਲਣਾ ਆ ਪਹਿਲਾਂ ਤਾਂ ਮੈਂ ਇੱਕ ਚੀਜ਼ ਦੇ ਉੱਤੇ ਥੋੜਾ ਜਿਹਾ ਆਪਣੇ ਵੀਰ ਹੁਣਾਂ ਨੂੰ ਸਟ੍ਰੈਸ ਕਟਰ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਨਾ ਕੱਲੀ ਇਹਨਾਂ ਨੂੰ ਨਹੀਂ ਇਹਨਾਂ ਦੇ ਰਾਂਹ ਬਾਕੀਆਂ ਨੂੰ ਵੀ ਕਰਨੀ ਚਾਹੁੰਨਾ ਕਿ ਜਿਹੜੀ ਕਾਨਫਰੰਸ ਦੇ ਵਿੱਚ ਅਸੀਂ ਆਏ ਆ ਇਹਦਾ ਨਾਮ ਹੈ ਸ਼ਹੀਦੀ ਕਾਨਫਰੰਸ ਤੇ ਜਿੰਨੇ ਵੀ ਇੱਥੇ ਪਹੁੰਚੇ ਨੇ ਸਮੇਤ ਮੇਰੇ ਕਿਸੇ ਦਾ ਧੰਨਵਾਦ ਨਹੀਂ ਬੰਦਾ ਅਸੀਂ ਕਿਸੇ ਦੇ ਨਿੱਜੀ ਵਿਆਹ ਤੇ ਨਹੀਂ ਆਏ ਪੀ ਅਸੀਂ ਉੱਥੇ ਆਏ ਆ ਤਾਂ ਕਹਿ ਦਈਏ ਜ ਤੁਹਾਡਾ ਧੰਨਵਾਦ ਫਰਜ ਸਮਝ ਕੇ ਆਏ ਆ ਤੇ ਫਰਜਾਂ ਦਾ ਕਦੇ ਧੰਨਵਾਦ ਨਹੀਂ ਹੁੰਦਾ ਹੁੰਦਾ ਫਰਜਾਂ ਦਾ ਕਦੇ ਸ਼ੁਕਰੀਆ ਨਹੀਂ ਹੁੰਦਾ ਹੁੰਦਾ ਤੇ ਜਿਹੜੇ ਵੀਰ ਸੱਜਣ ਮੇਰੇ ਤੁਸੀਂ ਆਏ ਹੋ ਅੱਗੇ ਤੋਂ ਵੀ ਇਹੋ ਜੀਆਂ ਕਾਨਫਰੰਸਾਂ ਦੇ ਵਿੱਚ ਕਦੇ ਗੁੱਸਾ ਨਾ ਕਰਿਆ ਕਰੋ ਜਿਸ ਕਿਸ ਤਰ੍ਹਾਂ ਸਾਹਿਬ ਤੁਹਾਡਾ ਨਾਂ ਨਾ ਲੈਣ ਤੇ ਇਹ ਆਦਤ ਸਾਨੂੰ ਕੌਮ ਦੇ ਵਿੱਚ ਪਾਉਣੀ ਪੈਣੀ ਆ ਇਹ ਠੀਕ ਹੈ ਇੱਕ ਪੋਲੀਟੀਕਲ ਕਲਚਰ ਸਾਡਾ ਬਣ ਗਿਆ ਆ ਸਾਡੀ ਮਜਬੂਰੀ ਬਣ ਗਈ ਆ ਕਿ ਜਿਹੜਾ ਕੋਈ ਸੱਜਣ ਆਇਆ ਹੋਵੇ ਜੇ ਉਹਦੀ ਹਾਜ਼ਰੀ ਨਾ ਲਵਾਈਏ ਤੇ ਕਈ ਰ ਮੇਰੇ ਵਰਗਾ ਮੂੰਹ ਵਟ ਕੇ ਬਹਿ ਜਾਂਦਾ ਪਰ ਜੇ ਸ਼ਹੀਦਾਂ ਨੂੰ ਯਾਦ ਕਰਨਾ ਆ ਉਹਨਾਂ ਨੂੰ ਨਤਮਸਤਕ ਹੋਣਾ ਆ ਤੇ ਫਿਰ ਇਹ ਸੁਭਾਅ ਸਾਨੂੰ ਤਿਆਗਣਾ ਪੈਣਾ ਤੇ ਇਹ ਕਲਚਰ ਸਾਨੂੰ ਖਤਮ ਕਰਨਾ ਪੈਣਾ ਫਿਰ ਜੇ ਧੰਨਵਾਦ ਹੋਣਗੇ ਸਾਡੇ ਫਿਰ ਸਾਡੇ ਅੰਦਰ ਇਹ ਭਾਵਨਾ ਹੋਊਗੀ ਕਿ ਮੈਂ احسان ਕਰਨ ਆਇਆ ਜੇ ਧੰਨਵਾਦ ਨਹੀਂ ਹੋਣਗੇ ਤੇ ਵੈਸੇ ਪਿਆਰ ਬਣੇਗਾ ਤੇ ਫਿਰ ਭਾਵਨਾ ਆਏਗੀ ਕਿ ਫਰਜ਼ ਤੇ ਤਾਇਆ ਤੇ ਫਰਜ਼ ਤੇ احسان ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਜਦੋਂ ਫਰਜ਼ ਪਹਿਚਾਣਾ ਗਿਆ ਤੇ ਕੌਮੀ ਘਰ ਖਾਲਸਾਤਨ ਦੇ ਰਾਹ ਤੁਰ ਪਾਂਗੇ احਸਾਨ ਕਰਾਂਗੇ ਤੇ ਹਮੇਸ਼ਾ ਹੋਮੇ ਦੇ ਵਿੱਚ ਪਾਵਾਂਗੇ ਸੋ ਇਹ ਬੇਨਤੀ ਹੈ ਕਿ ਮੇਰੀ ਆਪਣੀ ਪਾਰਟੀ ਸਮੇਤ ਮੇਰੀ ਸਾਰਿਆਂ ਨਈਓ ਤੁਹਾਡੇ ਰਹੀਂ ਵੀ ਮੈਨੂੰ ਲੱਗਦਾ ਹੈ ਕੰਮ ਸਾਡੀ ਕੌਮ ਦੇ ਵਿੱਚੋਂ ਖਤਮ ਹੋਣਾ ਚਾਹੀਦਾ ਦੂਸਰੀ ਗੱਲ 84 ਦੇ ਸਿੰਘਾਂ ਨੂੰ 84 ਦੇ ਸ਼ਹੀਦਾਂ ਨੂੰ ਇੱਕ ਲੜੀ ਚ ਪਰੋ ਕੇ ਸਾਨੂੰ ਵੇਖਣਾ ਚਾਹੀਦਾ ਇਹ ਇੱਕੋ ਮਾਲਾ ਦੇ ਮਣਕੇ ਨੇ ਜਿਸ ਮਾਲਾ ਦਾ ਸਭ ਤੋਂ ਪਵਿੱਤਰ ਮਣਕਾ ਗੁਰੂ ਅਰਜਨ ਦੇਵ ਮਾਰਾ ਸੱਚੇ ਪਾਤਸ਼ਾਹ ਇਹ ਉਸੇ ਮਾਲਾ ਦੇ ਮਣਕੇ ਨੇ ਸਾਰੇ ਇਹ ਅੱਡ-ਅੱਡ ਨਹੀਂ ਗਏ ਇਹ ਸਾਰੀਆਂ ਸ਼ਹਾਦਤਾਂ ਇੱਕੋ ਮਾਲਾ ਦੇ ਵਿੱਚ ਪਰੋ ਕੇ ਸਾਨੂੰ ਵੇਖਣੀਆਂ ਪੈਣਗੀਆਂ ਤੇ ਜੇ ਇੱਕੋ ਚ ਪਰੋ ਕੇ ਵੇਖਾਂਗੇ ਤੇ ਫਿਰ ਇਹ ਸ਼ਹੀਦ ਸਾਨੂੰ ਗਲਤ ਨਹੀਂ ਦਿਖਾਈ ਦੇਣਗੇ ਜਿਹੜੀ ਸਾਡੀ ਆਦੀ ਕੌਮ ਨੂੰ ਅੱਜ ਦਿਖਨ ਲੱਪ ਪੈਂਦੇ ਨੇ ਜਿਨ੍ਹਾਂ ਨੂੰ ਐਂਜਲ ਕਨ ਲੱਪ ਪੈਂਦਾ ਵੀ ਦਰਬਾਰ ਸਾਹਿਬ ਚਲੇ ਗਏ ਨੇ ਤੇ ਪਤਾ ਨਹੀਂ ਕੀ ਨੁਕਸਾਨ ਕਰਤਾ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਸੰਤ ਬਹਿ ਗਏ ਨੇ ਤੇ ਪਤਾ ਨਹੀਂ ਕੀ ਨੁਕਸਾਨ ਕਰਤਾ ਇਹਨਾਂ ਨੇ ਦੱਸੋ ਜੇ ਅਕਾਲ ਤਖਤ ਸਾਹਿਬ ਦੇ ਉੱਤੇ ਸੰਤਾਂ ਨੇ ਨਹੀਂ ਹੀ ਬਹਿਣਾ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਇੱਕ ਸਿੰਘ ਸੂਰਮੇ ਨੇ ਨਹੀਂ ਹੀ ਬਹਿਣਾ ਤਾਂ ਕਿਸੇ ਮੌਲਵੀ ਨੂੰ ਭਾਲਣਾ ਸੀ ਉੱਥੇ ਸਿੰਘਾਂ ਦਾ ਟਿਕਾਣਾ ਕਿਹੜਾ ਆ ਕੀ ਅਸੀਂ ਆਪਣੇ ਮੋਰਚੇ ਆਪਣੇ ਹੱਕਾਂ ਦੀ ਗੱਲ ਲੋਕਾਂ ਦੇ ਮੰਦਰਾਂ ਦੇ ਵਿੱਚ ਮਸਜਿਦਾਂ ਦੇ ਜਾ ਕੇ ਚਰਚਾਂ 'ਚ ਜਾ ਕੇ ਕਰਨੀ ਕਿੱਥੋਂ ਹੋਣੀ ਹੈ ਸਾਡੀ ਗੱਲ ਸਾਡੇ ਹੱਕਾਂ ਦੀ ਗੱਲ ਸਾਡੇ ਗੁਰੂ ਘਰਾਂ ਚ ਹੋਣੀ ਤੇ ਇਹ ਬਿਮਾਰੀ ਜਿਹੜੀ ਅੱਜ ਸਾਡੀਆਂ ਕਮੇਟੀਆਂ ਨੇ ਪਾਲ ਲਈਏ ਵੀ ਨਹੀਂ ਜੀ ਇੱਥੇ ਆਓ ਭੋਗ ਪਾਓ ਤੇ ਬਸ ਮਿੱਠੀ ਮਿੱਠੀ ਜੀ ਸ਼ਰਧਾਂਜਲੀ ਦਾਓ ਤੇ ਖਾਲਸਾਤਾਨ ਦੀ ਕੌਮੀ ਘਰ ਦੀ ਗੱਲ ਨਾ ਕਰਿਓ ਇੱਥੇ ਰਾਜਨੀਤੀ ਦੀ ਗੱਲ ਨਾ ਕਰਿਓ ਭਾਈ ਇਹ ਕਿਤੋਂ ਸਿਧਾਂਤ ਅਸੀਂ ਨਵਾਂ ਕੱਢ ਲਿਆ ਜੇ ਖਾਲਸਾਤਾਨ ਦੀ ਗੱਲ ਸਾਡੇ ਗੁਰੂ ਘਰਾਂ ਦੇ ਮਾਈਕਾਂ ਚ ਨਹੀਂ ਹੋਣੀ ਤੇ ਫਿਰ ਸਾਨੂੰ ਲਿਖ ਕੇ ਦੇ ਦਿਓ ਵੀ ਕਿੱਥੇ ਹੋਣੀ ਹੈ ਅਸੀਂ ਜਾ ਕੇ ਚਰਚਾਂ ਦੇ ਮੰਦਰਾਂ ਦੇ ਦਰਵਾਜ਼ੇ ਖੜਕਾਈਏ ਇਹ ਇੱਥੋਂ ਹੀ ਹੋਣੀ ਹੈ ਸੋ ਇਹ ਗੱਲਾਂ ਸਾਡੇ ਪ੍ਰਬੰਧ ਦੇ ਵਿੱਚ ਦੇ ਵਿਚੋਂ ਵੀ ਸਾਨੂੰ ਦੂਰ ਕਰਨੀਆਂ ਪੈਣੀਆਂ ਨੇ ਸੋ ਜਦੋਂ ਸ਼ਹੀਦਾਂ ਨੂੰ ਇੱਕ ਲੜੀ ਚ ਪਰੋਵਾਂਗੇ ਤਾਂ ਫਿਰ ਇਹਨਾਂ ਦੀ ਸ਼ਹਾਦਤ ਦੇ ਮayne ਸਾਨੂੰ ਸਮਝ ਆ ਜਾਣਗੇ ਔਰ ਇਸ ਮੜਲਾ ਦੇ ਮਣਕੇ ਜਿਹੜੇ ਨੇ ਉਹ ਲਗਾਤਾਰ ਜੁੜਦੇ ਜਾ ਰਹੇ ਨੇ ਔਰ ਭਾਈ ਹਰਦੀਪ ਸਿੰਘ ਨਿੱਜਰ ਭਾਈ ਪਰਮਜੀਤ ਸਿੰਘ ਪੰਜਵੜ ਉਹ ਵੀ ਇਸੇ ਲੜੀ ਦੇ ਵਿੱਚ ਨੇ ਇਹ ਇੱਕੋ ਸੰਘਰਸ਼ ਦੇ ਜਿਹੜੇ ਨੇ ਉਹ ਸਾਰੇ ਦੇ ਸਾਰੇ ਹਮਸਫਰ ਨੇ ਔਰ ਉਹ ਸੰਘਰਸ਼ ਕਾਹਦਾ ਆ ਸਵੈ ਮਾਣ ਨਾਲ ਜੀਣ ਦਾ ਆਜ਼ਾਦੀ ਦੇ ਨਾਲ ਜੀਣ ਦਾ ਇੱਜ਼ਤ ਦੇ ਨਾਲ ਜੀਣ ਦਾ ਤ ਰਾਜ ਕਰਨ ਦਾ ਗੁਰਬਾਣੀ ਦੀਆਂ ਪੰਕਤੀਆਂ ਦੇਖ ਕੇ ਤੁਹਾਨੂੰ ਉਦਾਹਰਣ ਪ੍ਰੋਫੈਸਰ ਸਾਹਿਬ ਦੇਖ ਕੇ ਨੇ ਮੈਂ ਉਹਦੇ ਦੁਬਾਰਾ ਨਹੀਂ ਜਾਣਾ ਗੁਰੂ ਮਹਾਰਾਜ ਦਾ ਜੀਵਨ ਕਾਲ ਦੇ ਵਿੱਚੋ ਜਿੱਥੇ-ਜਿੱਥੇ ਸਾਨੂੰ ਰਾਜ ਕਰਨ ਦੀਆਂ ਉਹ ਨਿਸ਼ਾਨੀਆਂ ਦੇਖੇ ਨੇ ਤਖਤੋ ਸਰਗੇ ਨੇ ਤਖਤ ਪ੍ਰਗਟ ਹੋ ਗਏ ਨੇ ਕਿਲੇ ਬਣ ਗਏ ਨੇ ਕਾਦੇ ਲਈ ਨੇ ਕਿਰਪਾਨਾਂ ਕਾਦੇ ਲਈ ਪਹਿਨੀਆਂ ਗਈਆਂ ਨੇ ਤਲਵਾਰਾਂ ਕਾਦੇ ਲਈ ਚੁੱਕੀਆਂ ਗਈਆਂ ਨੇ ਬੰਦੂਕਾਂ ਮਾਡਰਨ ਕਿਉਂ ਰੱਖੀਆਂ ਗਈਆਂ ਨੇ ਗੁਰੂ ਸਾਹਿਬ ਕਿਉਂ ਪਰਖਦੇ ਫਿਰਦੇ ਨੇ ਕਲਗੀਆਂ ਕਿਉਂ ਲੱਗ ਰਹੀਆਂ ਨੇ ਇਹ ਕੱਲੀ ਭਗਤੀ ਵਾਸਤੇ ਤਾਂ ਨਹੀਂ ਨਾ ਲੱਗ ਰਹੀਆਂ ਭਗਤੀ ਉੱਪਰ ਹੈ ਪਰ ਉਹਦੇ ਨਾਲ ਨਾਲ ਅੰਦਰ ਜਿਹੜੀ ਰਾਜ ਦੀ ਸ਼ਕਤੀ ਆ ਉਹ ਵੀ ਪ੍ਰਚੰਡ ਹੋ ਰਹੀ ਸੋ ਰਾਜ ਸਾਨੂੰ ਗੁਰੂ ਮਹਾਰਾਜ ਤੋਂ ਹੀ ਚੱਲਿਆ ਆ ਰਿਹਾ ਤੇ ਅਸੀਂ ਇਹ ਰਾਜ ਸਥਾਪਿਤ ਕਰਨਾ ਹੁਣ ਕਰਨਾ ਕਿਵੇਂ 84 ਤੋਂ ਪਹਿਲਾਂ ਦਾ ਜਿਹੜਾ ਸਾਡਾ ਸਮਾ ਸੀ ਉਦੋਂ ਸਾਡੀਆਂ ਮੰਗਾਂ ਬੇਸ਼ੱਕ ਕੁਝ ਵੀ ਹੁਣ ਪਰ 84 ਦੇ ਵਿੱਚ ਕੱਲੂ ਘਾਰਾ ਵਾਪਰਨ ਤੋਂ ਬਾਅਦ ਸੰਘਰਸ਼ ਦੇ ਮੈਨੇ ਬਦਲ ਗਏ ਨੇ ਇਹ ਐਵੇਂ ਹੁੰਦਾ ਹਮੇਸ਼ਾ ਵੱਡੀਆਂ ਘਟਨਾਵਾਂ ਦੇ ਵਿੱਚ ਕਈ ਵਾਰੀ ਸੰਘਰਸ਼ ਕਿਸੇ ਹੋਰ ਰਾਹ ਤੇ ਤੋਰ ਰਿਹਾ ਹੁੰਦਾ ਪਰ ਸਰਕਾਰਾਂ ਐਸਾ ਜ਼ੁਲਮ ਕਰਦੀਆਂ ਨੇ ਐਸਾ ਰਵਈਆ ਪਣਾਉਂਦੀਆਂ ਨੇ ਕਿ ਕੌਮਾਂ ਆਪਣੇ ਰਾਹ ਬਦਲ ਲੈਂਦੀਆਂ ਨੇ ਤੇ ਮੰਜ਼ਲ ਜਿਹੜੀ ਆ ਉਹ ਕੁਝ ਹੋਰ ਮਿੱਥ ਲੈਂਦੀਆਂ ਨੇ ਔਰ ਆਜ਼ਾਦੀ ਬਹੁਤ ਜ਼ਰੂਰੀ ਆ ਖਾਲਸਾਣ ਬਹੁਤ ਜ਼ਰੂਰੀ ਆ ਇਸ ਤੋਂ ਬਿਨਾ ਸਾਡੀ ਤਰੱਕੀ ਨਹੀਂ ਹੋਣੀ ਅੱਜ ਅਸੀਂ ਅਮਰੀਕਾ ਦੀ ਗੱਲ ਕਰਦੇ ਆਂ ਵੀ ਸਾਰੀ ਦੁਨੀਆ 'ਚ ਸਰਦਾਰੀ ਕਰਦਾ ਕਦੀ ਸੋਚ ਕੇ ਵੇਖਿਆ ਕਰਦਾ ਕਿਉਂ ਵੀ ਇਹ ਇੰਨੀ ਕੁ ਗਲਤ ਨਹੀਂ ਨਾ ਵੀ ਅਗਲਾ ਸਰਦਾਰੀ ਕਰਦਾ ਕਿਉਂ ਕਰਦਾ ਇੱਕੋ ਜਿਹੇ ਚੰਦ ਕਮੁਲਕ ਜਿਹੜੇ ਨੇ ਕਿਉਂ ਸਰਦਾਰੀ ਕਰਦੇ ਨੇ ਤੇ ਇੰਨੀ ਤਾਕਤ ਰੱਖਦੇ ਆ ਵੀ ਉੱਥੇ ਦਾ ਪ੍ਰੈਜ਼ੀਡੈਂਟ ਇੱਕ ਗੱਲ ਕਹਿ ਦੇ ਤੇ ਦੋ ਮੁਲਕ ਜੰਗ ਬੰਦ ਕਰ ਦਿੰਦੇ ਨੇ ਇੱਕ ਗੱਲ ਕਹਿ ਦੇ ਤੇ ਦੋ ਮੁਲਕ ਆਪਸ ਵਿੱਚ ਲੜ ਪੈਂਦੇ ਨੇ ਇਹ ਸਾਰੀਆਂ ਰਾਜ ਦੇ ਵਿੱਚੋਂ ਕਰਮਾਤਾ ਨਿਕਲਦੀਆਂ ਨੇ ਜੇ ਉਹਨਾਂ ਦਾ ਰਾਜ ਅਮਰੀਕਾ ਦਾ ਨਾਂ ਹੁੰਦਾ ਤੇ ਅਮਰੀਕਾ ਨੇ ਕਦੀ ਇੰਨੀ ਤਰੱਕੀ ਨਹੀਂ ਕਰਨੀ ਤੇ ਅਮਰੀਕਾ ਨੇ ਆਪਣੀ ਆਜ਼ਾਦੀ ਕੱਢੀ ਕਿੱਥੋਂ ਜਿੱਥੋਂ ਸਾਡੇ ਸੰਘਰਸ਼ ਬਦਲੇ ਇੱਥੇ ਵੀ ਉੱਥੇ ਸਾਨੂੰ ਟਕਾ ਕੇ ਵੇਖਣਾ ਪੈਣਾ ਜਦੋਂ ਸਿੰਘ ਇਸ ਧਰਤੀ ਦੇ ਉੱਤੇ ਸ਼ਹਾਦਤਾਂ ਪ੍ਰਾਪਤ ਕਰ ਰਹੇ ਸੀ ਆਪਣਾ ਤੇ ਦੁਸ਼ਮਣ ਦਾ ਖੂਨ ਡੋਲ ਰਿਹਾ 18ਵੀਂ ਸਦੀ ਦੇ ਵਿੱਚ ਅਮਰੀਕਾ ਉਦੋਂ ਗੁਲਾਮ ਹੀ ਅਮਰੀਕਾ ਦੇ ਉੱਤੇ ਕਿਸੇ ਹੋਰ ਦਾ ਰਾਜ ਹੀ ਗੋਰਿਆਂ ਦਾ ਰਾਜ ਹੀ ਉਹਦੇ ਉੱਤੇ ਪਰ ਅਮਰੀਕਾ ਦੇ ਵਿੱਚ ਉਹ ਨਾ ਟੈਕਸ ਲਾਤਾ ਉਸ ਸਮੇਂ ਜਦੋਂ ਟੈਕਸ ਲੱਗ ਗਿਆ ਤੇ ਅਮਰੀਕਾ ਦੇ ਲੋਕ ਕਹਿੰਦੇ ਜੀ ਟੈਕਸ ਘੱਟ ਕਰੋ ਹੁਣ ਉਹਨਾਂ ਨੇ ਸੰਘਰਸ਼ ਸ਼ੁਰੂ ਕੀਤਾ ਵੀ ਟੈਕਸ ਅਸੀਂ ਘੱਟ ਕਰਾਉਣਾ ਆਜ਼ਾਦੀ ਦੇ ਰਾਹ ਨਹੀਂ ਤੁਰੇ ਪਰ ਜਦੋਂ ਉਹਨਾਂ ਨੇ ਟੈਕਸ ਘੱਟ ਕਰੋ ਦੀ ਮੰਗ ਉਠਾਈ ਤੇ ਜਿਹੜੀ ਸਮੇਂ ਦੀ ਸਰਕਾਰ ਇਹ ਜਿਨ੍ਹਾਂ ਦਾ ਰਾਜ ਹੀ ਉਹਨਾਂ ਨੇ ਜ਼ੁਲਮ ਕੀਤੇ ਅਗੋਂ ਜਦੋਂ ਉਹਨਾਂ ਝੁਲਮ ਕੀਤੇ ਤੇ ਅਮਰੀਕਾ ਵਾਲਿਆਂ ਨੂੰ ਇਹ ਗੱਲ ਸਮਝ ਆ ਗਈ ਕਿ ਜਦੋਂ ਤੱਕ ਅਸੀਂ ਆਪਣਾ ਮੁਲਕ ਆਜ਼ਾਦ ਨਹੀਂ ਨਾ ਕਰਾ ਲੈਂਦੇ ਮਸਲੇ ਹੱਲ ਨਹੀਂ ਹੋਣੇ ਤੇ ਸਾਡੇ ਤੇ ਡਾਂਗ ਫਿਰਦੀ ਰਹਿਣੀ ਹੈ ਕੋਈ ਮੰਗ ਉਠਾਵਾਂਗੇ ਤੇ ਉਸੇ ਵੇਲੇ ਸਾਡੇ ਤੇ ਡਾਂਗ ਫੇਰਨਗੇ ਕਿਉਂਕਿ ਸਾਡਾ ਰਾਜ ਨਹੀਂ ਹੈਗਾ ਉਹਨਾਂ ਨੇ ਆਪਣੀ ਟੈਕਸ ਦੀ ਜਿਹੜੀ ਮੰਗ ਸੀ ਉਹਨੂੰ ਇੱਕ ਪਾਸੇ ਰੱਖ ਕੇ ਉਹਨਾਂ ਕਹੇ ਵੀ ਟੈਕਸ ਅਸੀਂ ਆਪੇ ਤੈਅ ਕਰ ਲਾਂਗੇ ਆਪਣੇ ਤੇ ਕਿੰਨਾ ਲਾਉਣਾ ਕਿੰਨਾ ਨਹੀਂ ਲਾਉਣਾ ਉਹਨਾਂ ਕਹੇ ਸਾਡੀ ਅੱਜ ਤੋਂ ਲੜਾਈ ਆ ਅਸੀਂ ਅਮਰੀਕਾ ਆਜ਼ਾਦ ਕਰਾਉਣਾ ਆਪਣਾ ਤੇ ਜਦੋਂ ਅਮਰੀਕਾ ਆਜ਼ਾਦ ਕਰਨ ਦੀ ਲੜਾਈ ਤੁਰਪੀ ਤੇ ਉਹੀ ਸਰਕਾਰ ਜਿਹੜੀ ਟੈਕਸ ਨਹੀਂ ਹਟਾਉਂਦੀ ਉਹ ਕਹਿਣ ਲੱਪੀ ਜੀ ਜਲੋ ਜੀ ਤੁਹਾਡਾ ਟੈਕਸ ਹਟਾਇਆ ਅਮਰੀਕਾ ਵਾਲੇ ਕਹਿੰਦੇ ਹੁਣ ਭਾਵੇਂ ਟੈਕਸ ਘਟਾ ਕਰੋ ਤੇ ਭਾਵੇਂ ਹਟਾਓ ਕੋਈ ਸਾਨੂੰ ਮਾਇਨੇ ਨਹੀਂ ਗਿਓਦੇ ਹੁਣ ਸਾਡੀ ਲੜਾਈ ਸਾਡੀ ਆਜ਼ਾਦੀ ਦੀ ਆ ਤੇ ਅਗਲੇ ਆਣੇ ਆਜ਼ਾਦੀ ਲਈ 1775 ਦੇੜਗੇੜ ਦੇ ਵਿੱਚ ਤੇ ਉਹ ਤੋਂ ਬਾਅਦ ਉਹਨਾਂ ਨੇ ਆਪਣਾ ਰਾਜ ਸਥਾਪਿਤ ਕੀਤਾ ਤੇ ਤਰੱਕੀਆਂ ਕੀਤੀਆਂ ਹੁਣ ਸਾਡੀਆਂ ਮੰਗਾਂ ਖੱਲੂ ਘਾਰੇ ਤੋਂ ਪਹਿਲਾਂ ਕੀ ਸੀ ਉਹ ਮਾਇਨੇ ਵਖਰੇ ਨੇ ਸਾਡੇ ਕੋਲ ਆਨੰਦਪੁਰ ਸਾਹਿਬ ਦੇ ਮਤੇ ਦੀਆਂ ਮੰਗਾਂ ਕਿੰਨੀਆਂ ਵੀ ਚੰਗੀਆਂ ਅਸੀਂ ਉਹਦੇ ਮੈਨੇ ਹੋਰ ਨੇ ਪਰ ਜੇ ਅੱਜ ਸਰਕਾਰ ਸਾਨੂੰ ਕਵੇ ਕਿ ਤੁਸੀਂ ਖਾਲਿਸਤਾਨ ਦਾ ਰਾ ਛੱਡੋ ਤੇ ਤੁਸੀਂ ਆਜ਼ਾਦੀ ਦਾ ਰਾ ਛੱਡੋ ਅਸੀਂ ਤੁਹਾਡੀਆਂ ਆਨੰਦਪੁਰ ਦੇ ਮਤੇ ਦੀਆਂ ਮੰਗਾਂ ਪੂਰੀਆਂ ਕਰ ਦਿੰਨੇ ਆ ਬੇਸ਼ੱਕ ਸਾਰੀਆਂ ਮੰਗਾਂ ਪੂਰੀਆਂ ਹੋ ਜਾਣ ਪਰ ਕੌਮ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਹੁਣ ਕੌਮਦਾਰਾ ਖਾਲਿਸਤਾਨ ਦੀ ਪ੍ਰਾਪਤੀ ਏ ਉਤੋਂ ਥੱਲੇ ਕੋਈ ਮਸਲਾ ਨਹੀਂ ਹੋਣਾ ਸਾਡਾ ਜੇ ਉਹ ਤੋਂ ਪਹਿਲਾਂ ਮੰਨ ਲੈਂਦੇ ਤਾਂ ਗੱਲ ਵੱਖਰੀ ਪਰ ਜਦੋਂ ਜਦੋਂ ਸੰਘਰਸ਼ ਤੁਰੇਗਾ ਤਾਂ ਸਰਕਾਰਾਂ ਇਹੋ ਜਿਹੇ ਮੰਗਾਂ ਬਾਅਦ ਚ ਮੰਨਣ ਵਾਲੇ ਪਾਸੇ ਵੀ ਆ ਜਾਣਗੀਆਂ ਮੈਂ ਇਹ ਨਹੀਂ ਕਹਿੰਦਾ ਕਿ ਉਹ ਮੰਗਾਂ ਮੰਨੀਆਂ ਨਹੀਂ ਜਾਣੀਆਂ ਚਾਹੀਦੀਆਂ ਜਾਂ ਸਾਨੂੰ ਉਹਦੇ ਲਈ ਸੰਘਰਸ਼ ਨਹੀਂ ਕਰਨਾ ਚਾਹੀਦਾ ਉਹ ਹੋਵੇ ਜਿਹੜੇ ਸਿੰਘ ਨੇ ਸੁੰਗਣੀ ਨੇ ਉਹ ਕੰਮ ਕਰਨਾ ਉਹ ਕਰੇ ਪਰ ਜਿਹੜਾ ਕੌਮੀ ਰੂਪ ਚ ਸਾਡਾ ਸੰਘਰਸ਼ ਹੋਣਾ ਚਾਹੀਦਾ ਆ ਉਹ ਹੁਣ ਵੱਧ ਅਧਿਕਾਰਾਂ ਦਾ ਨਹੀਂ ਹੋਣਾ ਚਾਹੀਦਾ ਉਹ ਸਾਡੇ ਪੂਰੇ ਅਧਿਕਾਰਾਂ ਦਾ ਹੋਣਾ ਚਾਹੀਦਾ ਤੇ ਪੂਰੇ ਅਧਿਕਾਰ ਖਾਲਸਾਣ ਦੇ ਵਿੱਚੋਂ ਨਿਕਲਦੇ ਨੇ ਦੂਸਰੀ ਗੱਲ ਕਹਿ ਕੇ ਮੈਂ ਤੁਹਾਡੇ ਤੋਂ ਮਾਫੀ ਮੰਗ ਲੈਣੀ ਵੀ ਅਸੀਂ ਖਾਲਸਤਾਨ ਦਾ ਪ੍ਰਚਾਰ ਕਿੱਥੇ ਤੱਕ ਲੈ ਕੇ ਜਾਣਾ ਖਾਲਸਤਾਨ ਦਾ ਪ੍ਰਚਾਰ ਕੱਲਾ ਸਿੱਖਾਂ ਤੱਕ ਨਹੀਂ ਸੀਮਿਤ ਹੋਣਾ ਚਾਹੀਦਾ ਖਾਲਸਤਾਨ ਦਾ ਪ੍ਰਚਾਰ ਕੱਲਾ ਅਮਰਤ ਹਰੀ ਸਿੰਘਾਂ ਸਿੰਘਣੀਆਂ ਤੱਕ ਸੀਮਿਤ ਨਹੀਂ ਹੋਣਾ ਚਾਹੀਦਾ ਹਾਂ ਖਾਲਸਤਾਨ ਦੇ ਪ੍ਰਚਾਰ ਦੀ ਅਗਵਾਈ ਜਰੂਰ ਸੱਚੇ ਸੁੱਚੇ ਸਿੱਖਾਂ ਨੂੰ ਕਰਨੀ ਚਾਹੀਦੀ ਹੈ ਤੇ ਉਹ ਗੁਰੂ ਮਹਾਰਾਜ ਨੇ ਆਪਣੇ ਆਪ ਚੁਣ ਲੈਣੇ ਨੇ ਸਾਬਤ ਸੂਰਤ ਸਿੱਖ ਸਿੰਘਣੀ ਹੀ ਖਾਲਸਤਾਨ ਦੀ ਅਗਵਾਈ ਕਰ ਸਕਦੇ ਨੇ ਜਿਹੜਾ ਗੁਰੂ ਗੁਰੂ ਦੀ ਰਹਿਤ ਮਰਿਆਦਾ ਅਨੁਸਾਰ ਚੱਲੇਗਾ ਉਹੀ ਅਗਵਾਈ ਕਰ ਸਕਦਾ ਆ ਪਰ ਇਹਦੇ باوجود ਵੀ ਸਾਡਾ ਪ੍ਰਚਾਰ ਕਿੱਥੇ ਤੱਕ ਜਾਣਾ ਚਾਹੀਦਾ ਆ ਉਹ ਮੈਂ ਤੁਹਾਡੇ ਨਾਲ ਗੱਲ ਜਿਹੜੀ ਆ ਉਹ ਕਰਕੇ ਤੇ ਮਾਫੀ ਮੰਗਾ ਸਕਾਟਲੈਂਡ ਦੀ ਆਜ਼ਾਦੀ ਦੀ ਜਦੋਂ جنگ ਚੱਲੀ ਤੇ ਸਕਾਟਲੈਂਡ ਹਾਲਾ ਕਿ ਉਹ ਅਜੇ ਵੀ ਵਿੱਚ ਲੜਦੇ ਫਿਰਦੇ ਨੇ ਰੈਫਰੰਡਮ ਦੀਆਂ ਗੱਲਾਂ ਉੱਥੇ ਸਾਰੀਆਂ ਚੱਲਦੀਆਂ ਰਹਿੰਦੀਆਂ ਨੇ ਪਰ ਪੁਰਾਣੇ ਸਮਿਆਂ 'ਚ ਜਦੋਂ ਚੱਲੀ ਤੇ ਉਹਨਾਂ ਦੇ ਉੱਤੇ ਨਾ ਇੱਕ ਫਿਲਮ ਬਣੀ ਆ ਉਹਦਾ ਇੱਕ ਸੀਨ ਬੜਾ ਵਧੀਆ ਆ ਉਹਨਾਂ ਨੇ ਇੱਕ ਫਿਲਮ ਬਣਾਈ ਬਰੇਵ ਆਟ ਜਿਹੜੇ ਅੰਗਰੇਜ਼ੀ ਥੋੜੀ ਵੇਖ ਲੈਂਦੇ ਜਾਂ ਹਿੰਦੀ ਵਾਲੀ ਉਹਨਾਂ ਨੂੰ ਵੇਖਣੀ ਚਾਹੀਦੀ ਸਕਾਟਲੈਂਡ ਦੀ ਆਜ਼ਾਦੀ ਦੇ ਉੱਤੇ ਉਹਨਾਂ ਨੇ ਬਣਾਈ ਆਪਣੇ ਯੋਧੇ ਦੇ ਉੱਤੇ ਸ਼ੇਰ ਦਿਲ ਬਰੇਵਟ ਉਹਦਾ ਇੱਕ ਸੀਨ ਆ ਉਹ ਜਦੋਂ ਉਹ ਕਹਿੰਦਾ ਵੀ ਅਸੀਂ ਸਕਾਟਲੈਂਡ ਆਜ਼ਾਦ ਕਰਾਉਣਾ ਆ ਆਜ਼ਾਦੀ ਦੇ ਰਾਹੇ ਤੁਰਨਾ ਉਹ ਕਹਿੰਦਾ ਜੀ ਫੌਜ ਤੇ ਹੈ ਨਹੀਂ ਉਹ ਕਹਿੰਦਾ ਫੌਜ ਤਿਆਰ ਕਰਨ ਲਈ ਸਾਨੂੰ ਲੋਕਾਂ ਦੇ ਕੋਲ ਜਾਣਾ ਪੈਣਾ ਤੇ ਅਸੀਂ ਲੱਭੀਏ ਵੀ ਕਿਹੜੇ ਕਿਹੜੇ ਲੋਕ ਨੇ ਜਿਹੜੇ ਰਾਜੇ ਤੋਂ ਔਖੇ ਨੇ ਜਿਹੜੇ ਰਾਜੇ ਤੋਂ ਦੁਖੀ ਨੇ ਤੇ ਆਪਣੀ ਫੌਜ ਉੱਥੋਂ ਤਿਆਰ ਹੋਣੀ ਆ ਉਹ ਕਹਿੰਦੇ ਅਛਾ ਦੱਸ ਕਿੱਥੇ ਜਾਣਾ ਉਹ ਕਹਿੰਦਾ ਐਦਾ ਕਰ ਵੀ ਜਿੱਥੇ ਸ਼ਰਾਬ ਪੀਂਦੇ ਆ ਨਾ ਉੱਥੇ ਚੱਲ। ਉਹ ਕਹਿੰਦਾ ਯਾਰ ਜਿਹੜੇ ਨਸ਼ੇ 'ਚ ਦੁੱਤ ਹੋਏ ਉਹਨਾਂ ਨੇ ਆਜ਼ਾਦੀ ਦੀ ਕਿੱਥੋਂ ਗੱਲ ਕਰ ਲੈਣੀ? ਆਂਦਾ ਚੱਲ ਤੇ ਸਹੀ ਤੁਹਾਨੂੰ ਮੈਂ ਦੱਸਦਾ। ਉਹ ਜਦੋਂ ਜਾਂਦਾ ਦਰਵਾਜ਼ਾ ਖੋਲਦਾ ਅੰਦਰ ਸ਼ਰਾਬਾਂ ਚੱਲਣ ਡੀਆਂ ਹੁੰਦੀਆਂ, ਮਾਰ ਕੋਈ ਨਸ਼ੇ 'ਚ ਗੁੱਤ ਹੋਇਆ, ਕੋਈ ਕੋਕਰੰਡਾ ਕੋ ਕੋਕਰੰਡਾ। ਉਹ ਅੰਦਰ ਵੜਦੇ ਆ ਸਾਰੇ ਇੱਕ ਮੈਂ ਨਾਰਾ ਮਾਰਦਾ। ਕਹਿੰਦਾ ਰਾਜਾ ਜਿੰਦਾਬਾਦ। ਸਮੇ ਦੀ ਹਕਮ ਹਕੂਮਤ ਦੇ ਹੱਕ ਦੇ ਚ ਨਾਰਾ ਮਾਰਦਾ। ਕਹਿੰਦਾ ਰਾਜਾ ਜਿੰਦਾਬਾਦ। ਐਨੀ ਗੱਲ ਜਦੋਂ ਕਹਿੰਦਾ ਨਾ ਤੇ ਸ਼ਾਂਤੀ ਸ਼ਾ ਜਾਂਦੀ ਉੱਥੇ ਜਿੰਨੇ ਸ਼ਰਾ ਉਹ ਨਾਲ ਦੀ ਨਾਲ ਹੀ ਦਰਵਾਜ਼ਾ ਬੰਦ ਕਰ ਦਿੰਦਾ ਜਦੋਂ ਦਰਵਾਜ਼ਾ ਬੰਦ ਕਰਦਾ ਨਾ ਤੇ ਇੱਕ ਖੰਜਰ ਆਉਂਦਾ ਘੁੰਮਦਾ ਘੁੰਮਦਾ ਦੇ ਆ ਕੇ ਦਰਵਾਜ਼ੇ ਤੇ ਵਜਦਾ ਉਹਦਾ ਮਤਲਬ ਕੀ ਨਿਕਲਦਾ ਉਹ ਕਹਿੰਦਾ ਵੀ ਬੇਸ਼ੱਕ ਇਹ ਸ਼ਰਾਬੀ ਨੇ ਪਰ ਰਾਜੇ ਤੋਂ ਇਹ ਵੀ ਦੁਖੀ ਨੇ ਤਵਾਂਦਾ ਅਸੀਂ ਬਿਲਕੁਲ ਸਹੀ ਥਾਂ ਤੇ ਆਏ ਆ ਫੌਜ ਇੱਥੋਂ ਵੀ ਤਿਆਰ ਹੋ ਸਕਦੀ ਜਿਹੜਾ ਜਿਹੜਾ ਬੰਦਾ ਸਰਕਾਰਾਂ ਤੋਂ ਔਖਾ ਆ ਉਹਦੇ ਤੱਕ ਆਜ਼ਾਦੀ ਦੀ ਗੱਲ ਜਾਣੀ ਸਾਨੂੰ ਲੈ ਕੇ ਜਾਣੀ ਪੈਣੀ ਤੇ ਸਾਡਾ ਸਾਰਾ ਪੰਜਾਬ ਹੀ ਔਖਾ ਆ ਸਾਡੀ ਸਾਰੀ ਕੌਮ ਹੀ ਔਖੀ ਆ ਇਹਨਾਂ ਨੂੰ ਤੇ ਬੇਸ਼ੱਕ ਕੋਈ ਬੰਦਾ ਅੱਜ ਸਰਕਾਰਾਂ ਵੱਲੋਂ ਫਲਾਏ ਨਸ਼ੇ ਦੀ ਕਿਰਫ ਦੇ ਵਿੱਚ ਹੋਵੇ ਬੇਸ਼ੱਕ ਕੋਈ ਸਿੰਘ ਚੜ੍ਹਦੀ ਕਲਾ ਦੇ ਵਿੱਚ ਹੋਵੇ ਬੇਸ਼ੱਕ ਕੋਈ ਸਿੰਘ ਸਾਡਾ ਪਤੇ ਤੋਂ ਹੋਵੇ ਬੇਸ਼ੱਕ ਸਾਡਾ ਕੋਈ ਸਿੰਘ ਕਿੰਨਾ ਵੀ ਗਲਤ ਵਿਕਾਰੀ ਕਿਆ ਨਾ ਹੋਵੇ ਉਹ ਅਗਵਾਈ ਬੇਸ਼ੱਕ ਨਾ ਕਰ ਸਕਦਾ ਹੋਵੇ ਪਰ ਉਹਦੇ ਅੰਦਰੋਂ ਜਦੋਂ ਵੀ ਗੱਲ ਉੱਠੇ ਖਾਰਿਸਤਾਨ ਦੀ ਉੱਠਣੀ ਚਾਹੀਦੀ ਉੱਥੇ ਤੱਕ ਸਾਡਾ ਪ੍ਰਚਾਰ ਜਾਣਾ ਚਾਹੀਦਾ ਸੋ ਉਹਦੇ ਲਈ ਸਾਨੂੰ ਬਹੁਤ ਮਿਹਨਤ ਕਰਨ ਦੀ ਜ਼ਰੂਰਤ ਹੈ ਸਾਡਾ ਇਹ ਸੰਕਲਪ ਪਵਿੱਤਰ ਆ ਇਹਦੀ ਅਗਵਾਈ ਪਵਿੱਤਰ ਤੇ ਸੱਚੇ ਸੋਚੇ ਬੰਦੇ ਹੀ ਕਰ ਸਕਦੇ ਆ ਪਰ ਇਹਦੀ ਹਮੈਤ ਦੇ ਵਿੱਚ ਸਾਨੂੰ ਹਰ ਇੱਕ ਪੰਜਾਬੀ ਨੂੰ ਹਰ ਇੱਕ ਸਿੱਖ ਨੂੰ ਲੈ ਕੇ ਆਉਣਾ ਪੈਣਾ ਬੇਸ਼ੱਕ ਉਹ ਪਤਿਤ ਹੀ ਕਿਉਂ ਨਾ ਹੋਵੇ ਤੇ ਉਹਦੇ ਨਾਲ ਨਾਲ ਹੀ ਜਿਹੜੇ ਸਾਡੇ ਨੌਜਵਾਨ ਪਤਿਤ ਹੋਏ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜੇ ਅਸੀਂ ਇਹ ਕਹਿ ਰਹੇ ਹਾਂ ਕਿ ਤੁਸੀਂ ਵੀ ਖਾਲਸਾ ਧਰ ਆਏ ਤੁਰੋ ਭਾਵੇਂ ਪਤਿਤ ਹੋ ਇਹ ਲਾਇਸੈਂਸ ਨਹੀਂ ਮਿਲ ਜਾਂਦਾ ਕਿ ਤੁਸੀਂ ਪਤਿਤ ਹੀ ਰਹਿਣਾ ਹੈ ਗੁਰੂ ਮਹਾਰਾਜ ਤੋਂ ਪੁੱਛੋ ਵੀ ਪਤਿਤ ਹੋਣਾ ਕੰਨਾ ਕ ਚੰਗਾ ਤੇ ਕੰਨਾ ਕ ਮਾੜਾ ਆ ਮਰਿਆਦਾ ਗੁਰੂ ਸਾਹਿਬ ਨੇ ਤੈਅ ਕਰਨੀ ਆ ਸਾਡੇ ਤੁਹਾਡੇ ਨਾਲ ਤੈਅ ਨਹੀਂ ਹੋਣੀ ਉਹ ਗੱਲ ਵੱਖਰੀ ਹੈ ਕਿ ਅਸੀਂ ਇੰਨੇ ਇੱਕ ਖੁੱਲ੍ਹ ਦਲੀ ਦਿਨੇ ਆ ਕਿ ਭਾਵੇਂ ਤੁਸੀਂ ਪਤ ਦਿਓ ਪਰ ਖਾਲਸਾਣ ਦੇ ਰਾਹ ਤੁਰੋ ਪਰ ਇਹਦਾ ਮਤਲਬ ਇਹ ਨਹੀਂਗਾ ਕਿ ਸਾਰੀ ਉਮਰ ਪਤ ਦਿਓ ਕਿ ਤੁਰੇ ਫਿਰੋ ਗੁਰੂ ਵਾਲੇ ਬਣੀਏ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੀਏ ਗੁਰੂ ਦੀ ਬਖਸ਼ਿਸ਼ਾ ਪ੍ਰਾਪਤ ਕਰੀਏ ਖਾਲਸਾਣ ਸੌਖਾ ਬਣ ਜਾਏਗਾ ਜੇ ਪਤ ਤੋ ਅੱਗੇ ਲੱਗੇ ਰਾਵਾਂਗੇ ਜੇ ਪੁੱਠੇ ਕੰਮ ਕਰਕੇ ਲੱਗੇ ਰਾਵਾਂਗੇ ਤੇ ਗੁਰੂ ਜਿਹੜਾ ਆ ਉਹ ਲੇਟ ਤੁਰੂਠੇਗਾ ਸਾਡੇ ਉਤੇ ਹੋ ਸਕਦਾ ਉਹ ਕੱਲ ਨੂੰ ਤਰੁੱਟ ਜੇ ਉਹ ਗੱਲ ਵੱਖਰੀ ਪਰ ਜੇ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਉਹਨੇ ਜੋ ਸਾਨੂੰ ਹੁਕਮ ਕੀਤਾ ਆ ਉਸ ਸਰੂਪ ਦੇ ਵਿੱਚ ਆਈਏ ਉਸ ਮਰਿਆਦਾ ਦੇ ਵਿੱਚ ਆਈਏ ਤੇ ਨੌਜਵਾਨੋ ਲੜਾਈ ਜਿਹੜੀ ਅਗਲੀ ਆ ਉਹ ਸਾਾਨੂੰ ਤੁਹਾਨੂੰ ਲੜਨੇ ਪੈਣੇ ਹਰ ਪੀੜੀ ਨੇ ਲੜਾਈ ਲੜੀ ਤੇ ਅਗਲੀ ਲੜਾਈ ਸਾਨੂੰ ਤੁਹਾਨੂੰ ਇਕੱਠੇ ਹੋ ਕੇ ਲੜਨੇ ਪੈਣੀ ਆ ਤੇ ਲੜਾਈ ਦਾ ਘੇਰਾ ਵਿਸ਼ਾਲ ਕਰੀਏ ਇਹਨੂੰ ਸੰਕੀਰਨ ਨਾ ਕਰੀਏ ਕਿ ਖਾਲਸਾ ਧਾਨ ਦੀ ਗੱਲ ਸਿਰਫ ਫਲਾਣਾ ਹੀ ਕਰ ਸਕਦਾ ਜਾਂ ਫਲਾਣਾ ਹੀ ਕਰ ਸਕਦਾ ਕਰਨ ਸਾਰੇ ਮੈਂ ਚੌਥੀ ਪੰਜਵੀਂ ਵਾਰੀ ਰਿਪੀਟ ਕਰਦੇ ਲੱਗਾ ਵੀ ਇਹਦਾ ਮਤਲਬ ਇਹ ਨਹੀਂਗਾ ਵੀ ਜੇ ਕੋਈ ਪਤਾ ਤੇ ਅੱਜੇ ਕੋਈ ਨਸ਼ੇੜੀ ਆ ਤੇ ਉਹ ਗੱਲ ਕਰਕੇ ਤੇ ਕੱਲ ਨੂੰ ਕਵੇ ਜੀ ਕੌਮ ਦੀ ਅਗਵਾਈ ਹੁਣ ਮੈਂ ਕਰਾਂਗਾ ਬਾਕੀ ਕੌਮ ਮੇਰੇ ਪਿੱਛੇ ਲੱਗ ਜੇ ਐਵੇਂ ਜਿਹੜੀ ਸ਼ੇਰਾਂ ਦੀ ਕੌਮ ਆ ਉਹ ਆਪਣਾ ਲੀਡਰ ਜਿਹੜੀ ਆ ਉਹ ਮੁੰਨੀ ਹੀ ਪੇੜ ਨਹੀਂ ਝੁੰਡ ਸਕਦੀ ਉਹ ਸਾਨੂੰ ਲੈ ਪਾਏਗੀ ਉਹ ਬੇਸ਼ੱਕ ਕਿੰਨੀ ਵੀ ਦਲੇਰ ਕਿਉਂ ਨਾ ਹੋਵੇ ਪੇਡੂ ਬੇਸ਼ੱਕ ਉਹਦਾ ਢੋਡ ਜਿਹੜਾ ਉਹ ਕਿੰਨਾ ਵੀ ਜ਼ਬਰਦਸਤ ਕਿਉਂ ਨਾ ਹੋਵੇ ਪਰ ਉਹ ਸ਼ੇਰਾਂ ਦੀ ਕੌਮ ਦੀ ਅਗਵਾਈ ਨਹੀਂ ਕਰ ਸਕਦਾ ਜੇ ਅਗਵਾਈ ਕਰਨੀ ਆ ਤੇ ਗੁਰੂ ਵਾਲੇ ਬਣੋ ਤੇ ਫਿਰ ਗੱਲ ਕਰੋ ਤੇ ਸੰਗਤ ਆਪਣੇ ਆਪ ਤੁਹਾਨੂੰ ਅਗਵਾਈ ਸੌਂਪ ਦੇਗੀ। ਸੋ ਇੰਨੀ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਨੀ ਚਾਹੁੰਦਾ ਆ ਕਿ ਜਿਹੜੇ ਸ਼ਹੀਦਾਂ ਨੂੰ ਯਾਦ ਕਰਨ ਲਈ ਇੱਥੇ ਤੁਸੀਂ ਪਹੁੰਚੇ ਹੋ ਜਿੱਥੇ ਪਿੰਡ-ਪਿੰਡ ਸ਼ਹਿਰ-ਸ਼ਹਿਰ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ ਉੱਥੇ ਜਿੱਥੇ ਇਹ ਸਾਕਾ ਵਾਪਰਿਆ ਜਿੱਥੇ ਇਹ ਘਲੂਕਾਰਾ ਵਾਪਰਿਆ ਉਸ ਜਗ੍ਹਾ ਤੇ ਵੀ ਸਾਨੂੰ ਜ਼ਰੂਰ ਪਹੁੰਚਣਾ ਚਾਹੀਦਾ ਹੈ। ਜਦੋਂ ਇੱਥੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ ਬੇਸ਼ੱਕ ਸਾਡੇ ਪਿੰਡਾਂ 'ਚ ਵੀ ਮਨਾਏ ਜਾਂਦੇ ਆ ਪਰ ਸੰਗਤ ਵੱਡੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਨਤਮਸਤਕ ਹੁੰਦੀ ਆ ਨਾ ਕਿਉਂ ਹੁੰਦੀ ਆ? ਉਹ ਇਸੇ ਕਰਕੇ ਹੁੰਦੀ ਵੀ ਦੁਨੀਆ ਨੂੰ ਸੁਨੇਹਾ ਦਿੱਤਾ ਜਾ ਸਕਿਆ ਵੀ ਅਸੀਂ ਅੱਜ ਵੀ ਆਪਣੇ ਸ਼ਹੀਦਾਂ ਨੂੰ ਯਾਦ ਰੱਖਿਆ ਆ ਤੇ ਜਿਹੜੀ ਜਗ੍ਹਾ ਦੇ ਉੱਤੇ ਸਾਡਾ ਇਹ ਘੱਲੂ ਘਰਾ ਵਾਪਰਿਆ ਹੋਵੇ ਸਾਡੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਜਿੱਥੇ ਘਟਨਾ ਸਾਰੀ ਵਾਪਰੀ ਹੋਵੇ ਉੱਥੇ 5 ਤੇ 6 ਜੂਨ ਨੂੰ ਕੌਮ ਦਾ ਇਕੱਤਰ ਹੋਣਾ ਬਹੁਤ ਜ਼ਰੂਰੀ ਆ ਇਹ ਸਾਡਾ ਫਰਜ਼ ਇੱਥੇ ਖਤਮ ਨਹੀਂ ਹੋ ਜਾਂਦਾ ਵੀ ਬੈਲੇ ਗੱਲਾਂ ਚਾਰ ਕਰ ਲੀਆਂ ਭੋਗ ਪਾਲੇ ਤੇ ਚੱਲ ਮੇਰੇ ਭਾਈ ਜੀ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਲਈ ਨਹੀਂ ਇਹਦੇ ਨਾਲ ਨਾਲ ਦਿਨ ਜਿਹੜਾ ਆ ਉਹ ਅਹਿਮ ਆ ਤੇ ਉਸ ਦਿਨ ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਆ ਕਿ ਅਮਰਸਰ ਸਾਹਿਬ ਵੀ ਜਰੂਰ ਨਤਮਸਤਕ ਹੋ ਤਾਂ ਕਿ ਇੰਡੀਆ ਨੂੰ ਵੀ ਤੇ ਪੂਰੀ ਦੁਨੀਆ ਨੂੰ ਇਹ ਸਨਹਿਾ ਦੇ ਦਈਏ ਕਿ ਜਿਨ੍ਹਾਂ ਨੂੰ ਖਤਮ ਕਰਕੇ ਤੁਸੀਂ ਇਹ ਸੋਚਿਆ ਸੀ ਕਿ ਅਸੀਂ ਸਿੱਖਾਂ ਦੇ ਅੰਦਰੋਂ ਅਣਖ ਗੈਰਤ ਮਾਰ ਦਾਂਗੇ ਉਹਨਾਂ ਦੇ ਸਰੀਰ ਖਤਮ ਹੋਣ ਦੇ ਨਾਲ ਹਜ਼ਾਰਾਂ ਲੱਖਾਂ ਤੇ ਪੂਰੀ ਕੌਮ ਖਾਲਸਤਾਨੀ ਹੋ ਕੇ ਬਾਹਰ ਨਿਕਲੀ ਤੋ ਸਾਨੂੰ ਉੱਥੇ ਵੀ ਨਤਮਸਤਕ ਹੋਣਾ ਚਾਹੀਦਾ ਉਹਦੇ ਨਾਲ-ਨਾਲ ਆਪਣਾ ਸੰਘਰਸ਼ ਜਿਹੜਾ ਆ ਉਹਨੂੰ ਹਣ ਸੇਧ ਕਰ ਲੈਣੀ ਚਾਹੀਦੀ ਆ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਤੇ ਇੱਥੋਂ ਤੱਕ ਜੇ ਸੱਤ ਸਮੁੰਦਰੋਂ ਪਾਰ ਬੈਠਾ ਮੁਲਕ ਕੈਨੇਡਾ ਤੁਹਾਡੇ ਸ਼ਹੀਦਾਂ ਨੂੰ ਯਾਦ ਕਰਦਾ ਆ ਅੱਜ ਦੀ ਅਖਬਾਰ ਪੜ੍ਹੋ ਤੁਸੀਂ ਇੱਕ G7 ਸਮਿਟ ਹੁੰਦਾ ਜਿਹਦੇ ਵਿੱਚ ਸੱਤ ਮੁਲਕ ਇਕੱਠੇ ਹੁੰਦੇ ਨੇ ਉਹਦੇ ਵਿੱਚ ਇੰਡੀਆ ਨੂੰ ਇਨਵਾਈਟ ਕੀਤਾ ਜਾਂਦਾ ਆ ਪਰ ਕੈਨੇਡਾ ਦੇ ਵਿੱਚ ਐਦ ਕਿਉਂ ਹੋਣਾ ਆ ਇੰਡੀਆ ਨੂੰ ਇਨਵਾਈਟ ਕਰਦੇ ਸੀ ਹਰ ਸਾਲ ਐਦ ਕਿਉਂ ਉਹਨਾਂ ਨੇ ਕਿਹਾ ਵੀ ਨਿਜਰ ਦੀ ਕਿਲਿੰਗ ਦੇ ਕਰਕੇ ਅਸੀਂ ਅਮਰੀਕਾ ਨੂੰ ਇੰਡੀਆ ਨੂੰ ਇਨਵਾਈਟ ਨਹੀਂ ਕਰਨਾ ਇਹ ਆ ਉਹ ਤੇ ਆਪਣੇ ਤੁਹਾਡੇ ਸ਼ਹੀਦ ਨੂੰ ਅੱਜ ਵੀ ਯਾਦ ਰੱਖੀ ਬੈਠਾ ਤੇ ਜਿਹੜੀ ਕੌਮ ਦੇ ਲੱਖਾਂ ਸ਼ਹੀਦ ਹੋ ਗਏ ਅਸੀਂ ਕਿਉਂ ਵਿਸਲੇ ਹੋਗੇ ਸਾਨੂੰ ਵੀ ਤਾਂ ਆਪਣੀ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ ਸੋ ਉਹਦੇ ਲਈ ਅਸੀਂ ਨਿਕਲੀਏ ਘਰੋਂ ਬਾਹਰ ਨਿਕਲੀਏ ਕਾਲਾਸਤਾਨ ਕਿਵੇਂ ਬਣੇਗਾ ਇਹਦੇ بڑے ਸਵਾਲ ਆਉਂਦੇ ਨੇ ਉਹਨਾਂ ਸਵਾਲਾਂ ਦੇ ਜਵਾਬ ਕਿਉਂਕਿ ਰਸਤੇ ਉਹਦੇ ਬੜੇ ਨੇ ਉਹ ਸਾਰੇ ਰਸਤੇ ਵੀ ਅਸੀਂ 5 ਤਰੀਕ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਜਿੰਨੀ ਕ ਸਾਡੀ ਸੋਚ ਮੁਤਾਬਕ ਹੈ ਗੁਰੂ ਮਹਾਰਾਜ ਨੇ ਸਮਰੱਥਾ ਬਖਸ਼ੀ ਉਹ ਕੌਮ ਦੇ ਸਾਹਮਣੇ ਰੱਖਣੇ ਨੇ ਤਾਂ ਕਿ ਕੌਮ ਦੇ ਜਿਹੜੇ ਅੱਗੇ ਸਰੀਰ ਨੇ ਉਹ ਆਪਣੇ ਰਸਤੇ ਤੈਅ ਕਰ ਸਕਣ ਕਿ ਉਹਨੇ ਕਿਹੜੇ ਰਸਤੇ ਦਾ ਪੰਦੀ ਬਣਨਾ ਹੈ ਰਸਤੇ ਸਾਰੇ ਖਾਲਸਾਣ ਤੇ ਜਾਣਗੇ ਪਰ ਕਿੰਨੇ ਕਿਹੜਾ ਰਾਹ ਚੁਣਨਾ ਹੈ ਉਹ ਆਪ Banda ਖੁਦ ਤੈਅ ਕਰੇਗਾ ਸੋ ਜਿੰਨੇ ਕ ਰਸਤੇ ਅੱਜ ਦੀ ਘੜੀ ਦੇ ਵਿੱਚ ਸਾਨੂੰ ਦਿਖਦੇ ਨੇ ਉਹ ਅਸੀਂ 5 ਤਰੀਕ ਨੂੰ ਅਮਰਸਰ ਆਪਣੀ ਕੌਮ ਦੇ ਸਾਹਮਣੇ ਵੀ ਰੱਖਣੇ ਨੇ ਸੋ ਉਹਦੇ ਵਿੱਚ ਵੀ ਤੁਸੀਂ ਹਿਸਾਬ ਲਾਓ ਸੋ ਤੁਸੀਂ ਸਾਰੇ ਜਿੰਨੇ ਇੱਥੇ ਪਹੁੰਚੇ ਹੋ ਇਹ ਤੁਹਾਡਾ ਫਰਜ ਸੀ ਇੱਥੇ ਆਉਣਾ ਸਾਡਾ ਫਰਜ ਸੀ ਇੱਥੇ ਆਉਣਾ ਸਾਰਿਆਂ ਦਾ ਜਿਹੜਾ ਉਹ ਫਰਜ ਬਣਦਾ ਸੀ ਇਸ ਕਰਕੇ ਕਿਸੇ ਦਾ ਸ਼ੁਕਰਾਨਾ ਨਹੀਂ ਕਿਸੇ ਦਾ ਧੰਨਵਾਦ ਨਹੀਂ ਸਾਨੂੰ ਆਪਣਾ ਫਰਜ਼ ਆਪ ਨਿਭਾਉਣਾ ਪੈਣਾ ਆ ਸ਼ਹੀਦਾਂ ਦੇ ਜਿਹੜੇ ਰਸਤੇ ਨੇ ਉਹਨਾਂ ਨੂੰ ਸਰ ਕਰਨ ਦੇ ਲਈ ਮਿਹਨਤ ਕਰਨੀ ਪੈਣੀ ਆ ਤੇ ਸਾਡਾ ਸ਼ਹੀਦਾਂ ਦਾ ਰਸਤਾ ਹੁਣ ਜਿਹੜੀ ਮੰਜ਼ਿਲ ਆ ਉਹਦੀ ਕੋਈ ਵਾਅਦਾ ਅਧਿਕਾਰ ਨਹੀਂ ਉਹ ਸਿਰਫ ਤੇ ਸਿਰਫ ਪੰਜਾਬ ਨੂੰ ਆਜ਼ਾਦ ਕਰਾ ਕੇ ਖਾਲਸਾਣ ਦੀ ਪ੍ਰਾਪਤੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ